ਬਿਲਕੁਲ ਫੁੱਲ ਦੇਖੋ, ਸਾਰੇ ਟੈਂਕਸ ਆਪਣੇ ਕੋਲ ਸਾਰਾ ਕੁਝ ਹੈਗਾ ਹੈ, ਫੁੱਲ 100/100 ਤਿਆਰੀ ਹੈ, ਬੱਚਿਆਂ ਨੂੰ ਫੁੱਲ ਕਰੇਜ਼ ਹੈ, ਸਾਰੇ ਲੱਗੇ ਹੋਏ ਹੈ। ਇਹ ਤਾਂ ਦੇਖੋ ਅੱਜ ਹੀ ਲੱਗੇ ਹੋਏ ਹੈ, ਪਿੱਛੇ ਦੇਖੋ।
ਜਿਸ ਦਿਨ ਦਾ ਕੱਲ ਪੂਰੇ ਦੇਸ਼ ਨੂੰ ਇੰਤਜ਼ਾਰ ਹੈ, ਆਖਿਰਕਾਰ ਉਹ ਦਿਨ ਆਉਣ ਵਾਲਾ ਹੈ। Holi ਦਾ ਤਿਉਹਾਰ ਪੂਰੇ ਦੇਸ਼ ਦੇ ਵਿੱਚ ਕੱਲ ਬੜੀ ਧੂਮਧਾਮ ਦੇ ਨਾਲ ਮਨਾਇਆ ਜਾਣ ਵਾਲਾ ਹੈ। ਇਸ ਤੋਂ ਪਹਿਲਾਂ ਹੀ, Holi ਤੋਂ ਪਹਿਲਾਂ ਹੀ ਆਪਾਂ ਦੇਖ ਸਕਦੇ ਹਾਂ ਕਿ ਚੰਡੀਗੜ੍ਹ ਦੇ ਵਿੱਚ ਰੌਣਕਾਂ ਲੱਗਣੀਆਂ ਸ਼ੁਰੂ ਹੋ ਚੁੱਕੀਆਂ ਹਨ। ਲੋਕਾਂ ਵੱਲੋਂ Holi ਦੀਆਂ ਤਿਆਰੀਆਂ ਜਿਹੜੀਆਂ ਇੱਕ ਦਿਨ ਪਹਿਲਾਂ ਹੀ ਸ਼ੁਰੂ ਹੋ ਚੁੱਕੀਆਂ ਹਨ। ਬਾਜ਼ਾਰਾਂ ਦੇ ਵਿੱਚ ਰੌਣਕਾਂ ਲੱਗੀਆਂ ਹੋਈਆਂ ਹਨ। ਲੋਕ ਜਿਹੜਾ Holi ਦਾ ਸਮਾਨ, Holi ਦੀਆਂ ਤਿਆਰੀਆਂ ਕਰਦੇ ਨਜ਼ਰ ਆ ਰਹੇ ਹਨ। ਇਸ ਨਾਲ ਸੰਬੰਧਿਤ ਅਸੀਂ ਗੱਲ ਕਰਦੇ ਹਾਂ ਲੋਕਾਂ ਨਾਲ ਕਿ ਕਿੰਨੀਆਂ ਕੁ ਤਿਆਰੀਆਂ ਉਹਨਾਂ ਦੀ ਹੋਲੀਆਂ ਤੇ ਚੱਲ ਰਹੀਆਂ ਹਨ। Holi ਤੇ ਕਿੰਨੀਆਂ ਕੁ ਤਿਆਰੀਆਂ ਹੋ ਰਹੀਆਂ ਨੇ?
ਫੁੱਲ ਤਿਆਰੀ ਹੈ ਜੀ, ਬਿਲਕੁਲ ਫੁੱਲ। ਦੇਖੋ ਸਾਰੇ ਟੈਂਕਸ ਆਪਣੇ ਕੋਲ ਸਾਰਾ ਕੁਝ ਹੈਗਾ ਹੈ, ਫੁੱਲ 100/100 ਤਿਆਰੀ ਹੈ, ਬੱਚਿਆਂ ਨੂੰ ਫੁੱਲ ਕਰੇਜ਼ ਹੈ, ਸਾਰੇ ਲੱਗੇ ਹੋਏ ਹੈ। ਇਹ ਤਾਂ ਦੇਖੋ ਅੱਜ ਹੀ ਲੱਗੇ ਹੋਏ ਹੈ, ਪਿੱਛੇ ਦੇਖੋ।
ਤੇ Holi ਤੇ ਅੱਗੇ ਕੱਲ ਜਿਹੜੀ ਕੱਲ Holi ਪੂਰੇ ਦੇਸ਼ ਦੇ ਵਿੱਚ ਮਨਾਈ ਜਾਣੀ ਹੈ, ਉਸ ਨਾਲ ਸੰਬੰਧਿਤ ਕੁਝ ਕਹਿਣਾ ਚਾਹੋਗੇ?
ਨਹੀਂ ਮੈਮ, ਬਸ ਬਾਕੀ ਤਾਂ ਸਾਰਾ ਕੁਝ ਓਕੇ ਹੈ, ਸੈਲੀਬ੍ਰੇਟ ਹੋ ਰਹੀ ਹੈ, ਲੋਕੀ ਸਾਰੇ ਸੈਲੀਬ੍ਰੇਟ ਕਰ ਰਹੇ ਹੈ। 50 ਆ ਗਏ ਇਨਕੇ ਇਹ।
ਤੇ ਜਿਹੜੇ ਕਹਿ ਰਹੇ ਸੀ ਕਿ ਜਿਹੜੇ ਲੋਕੀ ਅੱਜ ਕੱਲ੍ਹ ਸਕਿਨ ਕੇਅਰ ਦਾ ਬੜਾ ਚੱਲਿਆ
ਸਾਰੇ ਆਰਗੈਨਿਕ ਕਲਰ ਹੈਗੇ ਆ, ਆਰਗੈਨਿਕ ਸਪਰੇ ਹੈਗੀ ਹੈ, ਸਾਰਾ ਮੇਡ ਇਨ ਇੰਡੀਆ ਹੈਗਾ, ਕੋਈ ਚੱਕਰ ਨਹੀਂ ਹੈ, ਬਿਲਕੁਲ ਪ੍ਰੋਪਰ ਆਪਣੇ ਕੋਲ ਜਿੰਨੇ ਵੀ ਕਲਰਸ ਹੈ ਹਰਬਲ ਹੈ। ਹਾਂਜੀ,
ਤੇ ਕਹਿ ਰਹੇ ਕਿ ਹਰਬਲ ਜਿਹੜੇ ਕਲਰਸ ਹੈ ਉਹਨਾਂ 'ਚ ਵੀ ਜਿਹੜੀ ਕਿਤੇ ਨਾ ਕਿਤੇ ਮਿਲਾਵਟ ਨਜ਼ਰ ਆ ਰਹੀ ਹੈ।
ये देखो, मैं आपको दिखाता हूँ जो हमारे पास है, ऑर्गेनिक हर्बल है। प्रतीक, ये वाइट वाला बॉक्स में से दियो एक डब्बा अंदर से, इधर साइड से फटा हुआ वहां से। ये देखो मैम, ये स्किन फ्रेंडली है, नॉन टॉक्सिक है और सेफ फॉर चिल्ड्रन है, जो भी है ऑर्गेनिक हर्बल है अपने पास।
ਤੇ ਲੋਕ ਜਿਹੜੇ ਬਿਨਾਂ ਕਿਸੇ ਝਿਜਕ ਤੋਂ ਜਿਹੜੇ ਰੰਗ
हाँ, ले रहे हैं, मतलब ये है कि इस उसमें थोड़ा बार्गेनिंग होती है, बट ठीक है, हम भी करके ख़त्म कर रहे हैं सामान। हाँ जी, दे दो।
ਜਿਵੇਂ ਕਿ ਤੁਸੀਂ ਦੇਖਿਆ ਹੈ ਕਿ ਬਾਜ਼ਾਰਾਂ ਦੇ ਵਿੱਚ ਵੀ ਪੂਰੀ ਰੌਣਕ ਲੱਗ ਚੁੱਕੀ ਹੈ ਤੇ ਹੋਲੀਆਂ ਦੀਆਂ ਤਿਆਰੀਆਂ ਵੀ ਖੂਬ ਹੋ ਰਹੀਆਂ ਨੇ, ਤੇ ਜਿਹੜੇ ਲੋਕ ਸਕਿਨ ਕੇਅਰ ਦੇ ਵੱਲ ਜ਼ਿਆਦਾ ਧਿਆਨ ਦਿੰਦੇ ਹਨ ਉਹਨਾਂ ਲਈ ਵੀ ਅਲੱਗ ਰੰਗ ਜਿਹੜੇ ਵਰਤੇ ਜਾਣਗੇ। ਕਈ ਜਿਹੜੇ ਸਕਿਨ ਕੇਅਰ ਬੜੇ ਕਰਦੇ ਲੋਕੀ ਜਿਹੜੇ Holi ਨਹੀਂ ਮਨਾਉਂਦੇ ਉਸ ਕਰਕੇ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਤੇ ਸਾਡੇ ਬੇਟੇ ਦੀ ਮੈਰਿਜ ਹੋਈ ਹੈ, ਉਹਦੀ ਪਹਿਲੀ Holi ਹੈ, ਇਸ ਕਰਕੇ ਅਸੀਂ ਸ਼ਾਪਿੰਗ ਕਰ ਰਹੇ ਹਾਂ। ਹਾਂਜੀ।
ਤੇ ਪਹਿਲੀ Holi ਦੇ ਵਿੱਚ ਕੀ ਕੁਝ ਖਾਸ ਰਹਿਣ ਵਾਲਾ ਹੈ?
ਖਾਸ ਸਾਰੇ ਰਿਸ਼ਤੇਦਾਰ ਸਾਡੇ ਨੇੜੇ ਤੇੜੇ ਜੋ ਵੀ ਹੈਗੇ ਆ, ਉਹ ਸਾਰੇ ਆਉਣਗੇ, ਅਸੀਂ ਫਿਰ ਗੁਜੀਆ ਵਗੈਰਾ ਉਹਨਾਂ ਨੂੰ ਖਿਲਾਵਾਂਗੇ। ਇੱਥੋਂ ਅਸੀਂ ਸ਼ਾਪਿੰਗ ਕੀਤੀ ਹੈ। ਬਾਕੀ ਵਧੀਆ।
ਜਿਵੇਂ ਕਿ ਆਪਾਂ ਸੁਣਿਆ ਕਿ Holi ਦਾ ਮਤਲਬ ਰੰਗ, ਗੁਲਾਲ, ਗੁਜੀਆ ਤੇ ਖੂਬ ਸਾਰੀਆਂ ਖੁਸ਼ੀਆਂ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਬਹੁਤ ਖੁਸ਼ੀਆਂ ਜੀ, ਖੂਬ ਸਾਰੀਆਂ। ਅਸੀਂ ਤਾਂ ਵੈਸੇ ਅੱਗੇ ਕਦੇ ਸੈਲੀਬ੍ਰੇਟ ਇੰਨਾ ਕੀਤਾ ਨਹੀਂ ਹੈਗਾ। ਹੁਣ ਇਸ ਵਾਰ ਬੱਚੇ ਕਹਿ ਰਹੇ ਆ ਵੀ ਮੈਰਿਜ ਹੋਈ ਹੈ, ਇਹੀ ਕੁਛ ਕਹਿਣਾ ਚਾਹਾਂਗੇ ਤੁਹਾਨੂੰ।
ਤੇ ਕਿਹੜੀ ਕਿਹੜੀ ਕੁ ਮਿਠਾਈ ਜਿਹੜੀ ਸਭ ਤੋਂ ਜ਼ਿਆਦਾ ਖਾਧੀ ਜਾਂਦੀ ਹੈ ਘਰ?
ਘਰ ਤਾਂ ਸਾਡੇ ਵੈਸੇ ਤਾਂ ਅਸੀਂ ਖਾਂਦੇ ਹਾਂ ਕਲਾਕੰਦ ਦੀ, ਅਤੇ ਹੁਣ ਅਸੀਂ ਗੁਜੀਆ ਲਿਆ ਇੱਥੋਂ, ਸਪੈਸ਼ਲੀ ਲਿਆ ਚੰਡੀਗੜ੍ਹ ਤੋਂ।
ਤੇ ਕਈ ਜਿਹੜੇ ਸਕਿਨ ਕੇਅਰ ਬੜੇ ਕਰਦੇ ਲੋਕੀ ਜਿਹੜੇ Holi ਨਹੀਂ ਮਨਾਉਂਦੇ ਉਸ ਕਰਕੇ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਕਿਉਂ ਬਸ ਹੁਣ ਤਾਂ ਬਹੁਤ ਵਧੀਆ ਵਧੀਆ ਕਲਰ ਆ ਰਹੇ ਨੇ। ਸਕਿਨ ਤੋਂ ਬਚਾਅ ਲਈ ਕੋਈ ਕਰੀਮ ਲਾ ਲਓ ਪਹਿਲਾਂ ਆਪਣੇ ਫੇਸ ਦੇ ਉੱਤੇ, <laughs> ਕੋਈ ਹੈ ਨਾ ਸਕਿਨ ਕੋਈ ਟੋਨ ਲਾ ਲਓ, ਕੁਛ ਵੀ ਲਾ ਸਕਦੇ ਹਾਂ ਆਪਾਂ। ਬਾਕੀ ਸਾਲ ਬਾਅਦ ਤਿਉਹਾਰ ਆਉਂਦਾ, ਇੰਜੋਏ।
Herbal Colours ਆ ਰਹੇ ਹੈ ਜਿਹੜੇ ਸਕਿਨ ਨੂੰ ਖਰਾਬ ਨਹੀਂ ਕਰਦੇ। ਪਹਿਲਾਂ ਆਉਂਦੇ ਸੀ ਖੁੱਲ੍ਹੇ ਰੰਗ ਆਉਂਦੇ ਸੀ, ਉਹ ਸਕਿਨ ਨੂੰ ਖਰਾਬ ਕਰਦੇ ਸੀ। ਹੁਣ ਉਹ ਚੀਜ਼ ਨਹੀਂ ਰਹੀ। ਹੁਣ ਬਹੁਤ ਕੰਪਨੀਆਂ ਧਿਆਨ ਰੱਖਣ ਲੱਗ ਗਈਆਂ ਕਲਰ ਬਣਾਉਂਦੇ ਹੋਏ ਨਾ।
ਸਰ, ਕੱਲ Holi ਦਾ ਤਿਉਹਾਰ ਹੈ ਤੇ ਕਿੰਨੀਆਂ ਕੁ ਰੌਣਕਾਂ ਜਿਹੜੀਆਂ ਬਾਜ਼ਾਰਾਂ ਦੇ ਵਿੱਚ ਦੇਖਣ ਨੂੰ ਮਿਲ ਰਹੀਆਂ ਨੇ?
ਮੌਸਮ ਠੰਡਾ ਹੋ ਗਿਆ, ਨਹੀਂ ਤੇ Holi ਦੀ ਤਾਂ ਅੱਛੀ ਰੌਣਕ ਹੋਣੀ ਸੀ। ਸ਼ਾਮੀ ਰੌਣਕ ਹੋਏਗੀ ਦੁਪਹਿਰ ਤੋਂ ਬਾਅਦ ਨਾ। ਕੱਲ੍ਹ Holi ਹੈ, ਅੱਜ ਛੁੱਟੀ ਹੈ ਦਫ਼ਤਰਾਂ 'ਚ, ਤਾਂ ਫਿਰ ਤਾਂ ਗਾਹਕ ਅੱਛਾ ਪੈ ਜਾਏਗਾ, ਨਹੀਂ ਤੇ ਦੁਕਾਨਦਾਰਾਂ ਦੀ Holi ਜਿਹੜੀ ਹੈ ਵੇਸਟ ਹੋ ਜਾਣੀ।
ਤੇ ਇਸ ਵਾਰ ਕਿੰਨੇ ਕੁ ਜਿਹੜੇ ਲੋਕ ਜਿਹੜੇ Holi ਦੇ ਵਿੱਚ ਤੁਹਾਨੂੰ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ?
ਬਹੁਤ ਉਤਸ਼ਾਹ ਹੈ ਲੋਕਾਂ ਦੇ ਵਿੱਚ ਤਾਂ, ਬਹੁਤ ਉਤਸ਼ਾਹ ਹੈ। ਹਰ ਤਿਉਹਾਰ ਦਾ ਉਤਸ਼ਾਹ ਹੁੰਦਾ ਬਹੁਤ ਜ਼ਿਆਦਾ। Holi ਦਾ ਤਿਉਹਾਰ ਤਾਂ ਵੈਸੇ ਵੀ ਲੋਕ ਬਹੁਤ ਖੁਸ਼ੀ ਨਾਲ ਪ੍ਰੇਮ।
ਤੇ Holi ਦੇ ਵਿੱਚ ਕਿੱਦਾਂ ਦਾ ਮਾਹੌਲ ਜਿਹੜਾ ਇੱਥੇ ਰਹਿਣ ਵਾਲਾ ਹੈ?
ਬਹੁਤ ਅੱਛਾ ਮਾਹੌਲ ਰਹੇਗਾ, ਬਹੁਤ ਹੀ ਵਧੀਆ ਮਾਹੌਲ ਰਹੇਗਾ। ਥੋੜ੍ਹਾ ਜਿਹਾ ਧੁੱਪ, ਰੱਬ ਜਿਹੜਾ ਦੇਵਤਾ ਧੁੱਪ ਦਾ ਮੌਸਮ ਲਿਆਉਣ ਤਾਂ ਬਹੁਤ ਵਧੀਆ ਜਾਏਗਾ Holi ਦਾ ਤਿਉਹਾਰ।
ਤੇ ਜਿਹੜੇ ਲੋਕੀ ਜਿਹੜੀ ਸਕਿਨ ਕੇਅਰ ਵੱਲ ਆਪਣਾ ਬੜਾ ਧਿਆਨ ਦਿੰਦੇ ਹਨ ਤੇ ਉਹਨਾਂ ਲਈ ਕੁਝ ਇੱਦਾਂ ਦੇ ਕਲਰਸ ਆ ਰਹੇ ਨੇ ਜਿਹੜੇ ਕਿ?
ਹਾਂ, ਬਿਲਕੁਲ ਆ ਰਹੇ ਜੀ, Herbal Colours ਆ ਰਹੇ ਹੈ ਜਿਹੜੇ ਸਕਿਨ ਨੂੰ ਖਰਾਬ ਨਹੀਂ ਕਰਦੇ। ਪਹਿਲਾਂ ਆਉਂਦੇ ਸੀ ਖੁੱਲ੍ਹੇ ਰੰਗ ਆਉਂਦੇ ਸੀ, ਉਹ ਸਕਿਨ ਨੂੰ ਖਰਾਬ ਕਰਦੇ ਸੀ। ਹੁਣ ਉਹ ਚੀਜ਼ ਨਹੀਂ ਰਹੀ। ਹੁਣ ਬਹੁਤ ਕੰਪਨੀਆਂ ਧਿਆਨ ਰੱਖਣ ਲੱਗ ਗਈਆਂ ਕਲਰ ਬਣਾਉਂਦੇ ਹੋਏ ਨਾ।
ਬੱਚੇ ਬਹੁਤ ਜ਼ਿਆਦਾ ਐਕਸਾਈਟਿਡ ਹੈ, ਐਜ਼ ਲੋਕਡਾਊਨ ਤੋਂ ਬਾਅਦ ਹੁਣ ਬੱਚਿਆਂ ਨੂੰ ਸਮਝ ਆ ਰਹੀ ਹੈ ਛੋਟਿਆਂ ਨੂੰ ਕਿ Holi ਕੀ ਚੀਜ਼ ਹੈ।
ਮੈਮ, ਇਸ ਵਾਰ Holi ਤੇ ਕੀ ਕੁਝ ਖਾਸ ਰਹਿਣ ਵਾਲਾ ਹੈ?
Holi ਤੇ ਬੱਚਿਆਂ ਨੂੰ ਬਹੁਤ ਜ਼ਿਆਦਾ ਸ਼ੌਂਕ ਨੇ, ਬੱਚੇ ਸ਼ਾਪਿੰਗ ਕਰ ਰਹੇ ਨੇ, ਬੱਚੇ ਬਹੁਤ ਜ਼ਿਆਦਾ ਐਕਸਾਈਟਿਡ ਹੈ, ਐਜ਼ ਲੋਕਡਾਊਨ ਤੋਂ ਬਾਅਦ ਹੁਣ ਬੱਚਿਆਂ ਨੂੰ ਸਮਝ ਆ ਰਹੀ ਹੈ ਛੋਟਿਆਂ ਨੂੰ ਕਿ Holi ਕੀ ਚੀਜ਼ ਹੈ।
ਤੇ ਇਸ ਵਾਰ ਘਰ ਦੇ ਵਿੱਚ ਕਿੰਨੀਆਂ ਕੁ ਤਿਆਰੀਆਂ ਹੋ ਚੁੱਕੀਆਂ ਨੇ ਤੇ ਕਿੰਨੀਆਂ ਕੁ ਰਹਿ ਗਈਆਂ ਨੇ?
ਘਰ ਵਿੱਚ ਬਹੁਤ ਜ਼ਿਆਦਾ ਤਿਆਰੀਆਂ ਲੱਗੀਆਂ ਹੈ। ਬੱਚੇ ਜਿਹੜੇ ਛੋਟੇ ਸੀਗੇ ਲੋਕਡਾਊਨ 'ਚ, ਹੁਣ ਉਹ ਵੱਡੇ ਹੋ ਰਹੇ ਆ, ਉਹ ਘਰ ਨੂੰ ਸਜਾ ਰਹੇ ਨੇ। ਫਿਰ ਬੱਚੇ ਕਲਰਸ ਨਾਲ ਡੈਕੋਰੇਟ ਕਰ ਰਹੇ ਨੇ ਘਰ ਨੂੰ। ਬਸ ਬੱਚੇ ਸ਼ਾਪਿੰਗ ਤੇ ਹੀ ਚੱਲਣ ਨੂੰ ਬੋਲਦੇ ਪਏ। ਇਸ ਵਾਰ ਆਈ ਵੀ ਸੋਮਵਾਰ ਹੈ ਤੇ ਸੰਡੇ ਦਾ ਫਾਇਦਾ ਵੀ ਉਠਾਇਆ ਜਾ ਰਿਹਾ ਹੈ।
ਤੇ ਇਸ ਵਾਰ ਕਿੰਨੀ ਕੁ ਜਿਹੜੀ ਸ਼ੋਪਿੰਗ ਹੋ ਚੁੱਕੀ ਹੈ?
ਸ਼ਾਪਿੰਗ ਤਾਂ ਬਸ ਚਲਦੀ ਪਈ ਹੈ, ਬੱਚੇ ਦੇ ਐਗਜ਼ਾਮਸ ਓਵਰ ਹੋ ਗਏ ਦੇ ਆ ਤੇ ਐਗਜ਼ਾਮਸ ਤੋਂ ਬਾਅਦ ਦਾ ਟਾਈਮ ਚੱਲਿਆ ਹੋਇਆ ਤੇ ਬੱਚੇ ਫ੍ਰੀ ਨੇ ਇਸ ਟਾਈਮ।
ਤੇ ਕਿਹੜੀ ਕੁ ਜਿਹੜੀ ਮਿਠਾਈ Holi ਦੇ ਉੱਤੇ ਜਿਹੜੀ ਸਭ ਤੋਂ ਜ਼ਿਆਦਾ ਖਾਈ ਜਾਂਦੀ ਹੈ?
Holi ਦੇ ਉੱਤੇ ਗੋਂਦਵੇ ਲੱਡੂ ਹੁੰਦੇ ਆ ਪੰਜਾਬੀਆਂ ਦੇ, ਉਹ ਖਾਏ ਜਾਂਦੇ ਸਭ ਤੋਂ ਜ਼ਿਆਦਾ। ਹੂੰ।
ਤੇ ਜਿਵੇਂ ਕਿ ਮਾਤਾ ਪਿਤਾ ਕਈ ਵਾਰ ਬੱਚਿਆਂ ਨੂੰ ਜਿਹੜੇ, ਕਿਉਂਕਿ ਰੰਗ ਜਿਹੜੇ ਹੈ ਮਾਤਾ ਪਿਤਾ ਜ਼ਿਆਦਾ ਬੱਚਿਆਂ ਨੂੰ ਨਹੀਂ ਖੇਡਣ ਦਿੰਦੇ, ਉਹ ਕਹਿੰਦੇ ਨੇ ਕਿ ਜਿਹੜਾ ਰੰਗ ਹੈ ਉਹ ਸਹੀ ਨਹੀਂ ਹੈ, ਤੇ ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਅੱਜ ਕੱਲ੍ਹ ਐਕਚੁਅਲੀ ਬੱਚਿਆਂ ਵਾਸਤੇ ਆਰਗੈਨਿਕ ਕਲਰਸ ਆ ਰਹੇ ਨੇ, ਜਿਹੜੇ ਕਿ ਫਲਾਵਰਸ ਦੇ ਬਣੇ ਨੇ, ਉਹ ਤਾਂ ਬੱਚਿਆਂ ਵਾਸਤੇ ਵਧੀਆ ਨੇ, ਉਹ ਯੂਜ਼ ਕਰ ਸਕਦੇ ਆ ਬੱਚੇ। ਕਲਰਫੁਲ ਅਗਰ ਬੱਚੇ Holi ਨਹੀਂ ਖੇਲਣਗੇ, ਉਹਨਾਂ ਨੂੰ ਕਿੱਥੋਂ ਪਤਾ ਚੱਲੇਗਾ ਕਿ ਸਾਡੀ ਕੀ ਸੱਭਿਅਤਾ ਹੈਗੀ, ਕਿਸ ਤਰ੍ਹਾਂ Holi ਖੇਲਣੀ ਹੈ।
ਮੈਡਮ, ਮੇਰੇ ਖਿਆਲ ਨਾਲ ਲੋਕਾਂ ਨੂੰ ਤਾਂ ਨਹੀਂ ਸ਼ੌਕ ਹੈ ਵੀ ਕਲਰ ਜਿਹੜੇ ਹੈਗੇ ਉਹ ਖਰਾਬ ਆ ਰਹੇ ਆ, ਚਿਹਰੇ ਨੂੰ ਖਰਾਬ ਕਰਦੇ ਆ। ਪਰ ਐਤਕੀ ਕੋਈ ਗੱਲ ਨਹੀਂ, ਐਤਕੀ ਇੱਦਾਂ ਦੇ ਰੰਗ ਆ ਗਏ ਆ ਕਿ ਜਿਹੜੇ ਖਰਾਬ ਨਹੀਂ ਕਰਦੇ ਚਿਹਰੇ ਨੂੰ ਬਿਲਕੁਲ ਵੀ। ਲਾਈਟ।
ਕੀ ਕੀ ਜਿਹੜਾ ਲੋਕਾਂ ਦੇ ਵਿੱਚ ਉਤਸ਼ਾਹ, ਕਿੰਨਾ ਕੁ ਉਤਸ਼ਾਹ ਦੇਖਣ ਨੂੰ ਮਿਲਿਆ?
ਮੈਡਮ, ਐਤਕੀ ਤਾਂ ਇੰਨਾ ਦੇਖਿਆ ਨਹੀਂ, ਜੋ ਪਿਛਲੀ Holi ਦਾ ਸੀ ਨਾ, ਉਹ ਐਤਕੀ ਇੰਨਾ ਹੈ ਨਹੀਂ, ਕਿਉਂਕਿ ਐਤਕੀ ਪਤਾ ਨਹੀਂ ਕੀ ਗੱਲ ਹੈ, ਜਾਂ ਦੋ ਦੋ ਕਰਕੇ ਤਿਉਹਾਰ ਬਣਨ ਲੱਗ ਪਏ ਆ ਤਾਂ ਕਰਕੇ ਫਰਕ ਪੈ ਰਿਹਾ, ਜਾਂ ਫਿਰ ਪਤਾ ਨਹੀਂ ਕੀ ਗੱਲ ਆ, ਐਤਕੀ ਬੱਚਿਆਂ ਨੂੰ ਇੰਨਾ ਵੀ ਸ਼ੌਕ ਨਹੀਂ ਹੋ ਰਿਹਾ ਜਿੰਨਾ ਪਿਛਲੀ ਵਾਰ ਸੀ ਸ਼ੌਕ। ਰੰਗਾਂ ਰੁੰਗਾਂ ਦਾ ਇੰਨਾ ਸ਼ੌਂਕ ਸੀ ਬੱਚਿਆਂ ਨੂੰ, ਪਿਚਕਾਰੀ ਦਾ ਇੰਨਾ ਸ਼ੌਂਕ ਸੀ, ਐਤਕੀ ਇੰਨਾ ਹੈ ਨਹੀਂ ਮੈਡਮ ਕੰਮ।
ਤੇ ਕਿਹੜੀ ਕਮੀ ਜਿਹੜੀ ਲੱਗ ਰਹੀ ਹੈ ਕਿ ਇਸ ਵਾਰ ਜਿਹੜਾ ਲੋਕਾਂ ਦੇ ਵਿੱਚ ਉਤਸ਼ਾਹ ਨਹੀਂ ਹੈ?
ਮੈਡਮ, ਮੇਰੇ ਖਿਆਲ ਨਾਲ ਲੋਕਾਂ ਨੂੰ ਤਾਂ ਨਹੀਂ ਸ਼ੌਕ ਆਇਆ ਵੀ ਕਲਰ ਜਿਹੜੇ ਹੈਗੇ ਆ ਉਹ ਖਰਾਬ ਆ ਰਹੇ ਆ, ਚਿਹਰੇ ਨੂੰ ਖਰਾਬ ਕਰਦੇ ਆ। ਪਰ ਐਤਕੀ ਕੋਈ ਗੱਲ ਨਹੀਂ, ਐਤਕੀ ਇੱਦਾਂ ਦੇ ਰੰਗ ਆ ਗਏ ਆ ਕਿ ਜਿਹੜੇ ਖਰਾਬ ਨਹੀਂ ਕਰਦੇ ਚਿਹਰੇ ਨੂੰ ਬਿਲਕੁਲ ਵੀ। ਲਾਈਟ ਕਲਰ ਹੈ ਸਾਰੇ, ਸਕਿਨ ਬਹੁਤ ਅੱਛੇ ਕਲਰ ਆਏ ਹੋਏ ਐਤਕੀ। ਪਰ ਪਤਾ ਨਹੀਂ ਐਤਕੀ ਬੱਚਿਆਂ ਨੂੰ ਹੈ ਨਹੀਂ ਇੰਨਾ ਸ਼ੌਂਕ Holi ਖੇਲਣ ਦਾ।
ਤੇ ਇਸ ਵਾਰ ਬੱਚਿਆਂ ਲਈ ਕੀ ਕੁਝ ਨਵਾਂ ਜਿਹੜਾ Holi ਨੂੰ ਦੇਖਣ ਨੂੰ ਮਿਲ ਰਿਹਾ ਹੈ?
ਨਵਾਂ ਤਾਂ ਮੈਡਮ ਕੁਛ ਨਹੀਂ ਹੈ, ਨਵਾਂ ਤਾਂ ਜ਼ਿਆਦਾਤਰ ਤਾਂ ਬਾਲ ਬੂਲ ਜੋ ਚੱਲੇ ਹੈਗੇ ਆ, ਉਹ ਪਾ ਕੇ ਬੱਚੇ ਬੜੇ ਖੁਸ਼ ਹੁੰਦੇ ਆ, ਉਹ ਬੜੇ ਵਿਕ ਰਹੇ ਬਾਲ, ਜ਼ਿਆਦਾਤਰ ਉਹਦੇ 'ਤੇ ਹੀ ਜ਼ੋਰ ਪੈ ਰਿਹਾ।
ਤੇ ਇਸ ਵਾਰ ਕਿੰਨੀ ਕੁ ਜਿਹੜੀ ਵਿਕਰੀ ਪਿਛਲੀ ਵਾਰੀ ਨਾਲੋਂ ਇਸ ਵਾਰ ਜ਼ਿਆਦਾ ਹੋਈ ਕਿ ਘਟ ਗਈ ਵਿਕਰੀ?
ਵਿਕਰੀ ਘੱਟ ਗਈ ਬੜੇ, ਸੇਲ 'ਚ ਫਰਕ ਆ ਗਿਆ ਇਸ ਸਾਲ। ਇਸ ਸਾਲ ਬਹੁਤ ਫਰਕ ਆ ਗਿਆ। ਬਾਕੀ ਦੇਖਦੇ ਆ ਸ਼ਾਮੀ ਕੀ ਬਣਦਾ, ਮਾਹੌਲ ਕਿੱਦਾਂ ਦਾ ਹੁੰਦਾ। Holi ਤਾਂ ਮੇਨ ਕੱਲ੍ਹ ਦੀ ਹੈ, ਬਾਕੀ ਸ਼ਾਮੀ ਦੇਖਦੇ ਕੀ ਬਣਦਾ ਮਾਹੌਲ। ਪਰ ਅੱਜ 2 ਦਿਨਾਂ ਦਾ ਆਪਾਂ ਮਾਲ ਲਾਇਆ, 2 ਦਿਨਾਂ ਦਾ ਕੋਈ ਕੰਮ ਇੰਨਾ ਹੈ ਨਿਕਲਿਆ ਨਹੀਂ ਹੈ।
ਜਿਵੇਂ ਕਿ ਤੁਸੀਂ ਦੇਖਿਆ ਕਿ ਕੁਝ ਲੋਕ ਜਿਹੜੇ ਸੋਚ ਰਹੇ ਨੇ ਕਿ Holi ਦੇ ਉੱਤੇ ਜਿਹੜੇ ਰੰਗ ਸਕਿਨ ਨੂੰ ਖਰਾਬ ਕਰਦੇ ਹਨ, ਪਰ ਕਿਤੇ ਨਾ ਕਿਤੇ ਜਿਹੜੇ ਹਰਬਲ ਰੰਗ ਵੀ ਬਾਜ਼ਾਰ ਦੇ ਵਿੱਚ ਆ ਗਏ ਹਨ, ਇਸ ਕਰਕੇ ਲੋਕਾਂ ਨੂੰ ਘਬਰਾਉਣ ਦੀ ਲੋੜ ਨਹੀਂ ਹੈ। Holi ਤੇ ਇਸ ਵਾਰ ਕੀ ਕੁਝ ਖਾਸ ਕਰ ਰਹਿਣ ਵਾਲਾ ਹੈ?
हाँ, कुछ खास नहीं करेंगे हम, वही बस जो Holi बनाते हैं वही Holi होगी।
ਇਸ ਵਾਰ ਕੁਝ ਖਾਸ ਸੋਚਿਆ ਕਿ ਇਸ ਦਿਨ ਨੂੰ ਕੀ ਕੀ ਕਰੋਗੇ?
बस हम घूमेंगे और रंग लगाएंगे और पानी से गीला करेंगे, और कुछ तो नहीं करते।
ਤੇ ਜਿਹੜਾ ਇਸ ਵਾਰ ਸ਼ੋਪਿੰਗ ਕਿੰਨੀ ਕੁ ਹੋ ਚੁੱਕੀ ਹੈ Holi ਦੀ?
अभी वही करना है, पता नहीं अब कितनी होगी, वो देखेंगे।
ਤੇ ਮੈਂ ਸਿਮਰਨ, ਕੈਮਰਾਮੈਨ ਰਵਿੰਦਰ ਦੇ ਨਾਲ, ਲਿਵਿੰਗ ਇੰਡੀਆ, ਚੰਡੀਗੜ੍ਹ।